ਹੁਣ ਆਪਾਂ ਪਹਿਲੇ ਸਟੈਪ ਤੋਂ ਹੀ ਥਰੈਡ ਜਿਹੜਾ ਬਾਹਰ ਲਿਆਵਾਂਗੇ, ਠੀਕ ਹੈ। ਸਟੈਪ ਜਿਹੜੇ ਸ਼ੁਰੂ ਹੋਣੇ ਨੇ ਫਿਲ ਕਰਨ ਦੇ, ਉਹ ਜਿਵੇਂ ਆਪਾਂ ਵੱਡੀ ਸਿੰਧੀ ਬਣਾਈ ਸੀ ਉੱਦਾਂ ਹੀ ਸ਼ੁਰੂ ਹੋਣਾ, ਠੀਕ ਹੈ। ਆ ਦੇਖੋ, ਇੱਥੋਂ ਆਪਾਂ ਕਰ ਲਿਆ ਤਾਂ ਆਪਾਂ ਨਾਲ ਹੀ ਜਿਹੜਾ ਇਹਨੂੰ ਮੂਵ ਕਰ ਜਾਣਾ ਇਸ ਸਾਈਡ ਨੂੰ। ਹੁਣ ਦੇਖੋ ਗਾਹਾਂ ਧਾਗਾ ਕਿੱਧਰ ਜਾ ਸਕਦਾ, ਕਿਸੇ ਪਾਸੇ ਵੀ ਨਹੀਂ ਨਾ ਜਾਣ ਨੂੰ। ਨੈਕਸਟ ਆਪਾਂ ਇਹਦੇ ਨੀਚੇ ਦੀ ਲਿਆਵਾਂਗੇ। ਹੁਣ ਦੇਖੋ ਕਿੱਧਰ ਜਾਊਗਾ, ਥਰੈਡ ਇਹਦੇ ਨਾਲ ਨਾਲ ਆ ਰਿਹਾ ਨਾ, ਤਾਂ ਇੱਧਰ ਨੂੰ ਜਾਊਗਾ। ਜਦੋਂ ਆਪਾਂ ਕਿਸੇ ਪਾਸੇ ਨੂੰ ਜਾਣਾ ਤਾਂ ਇਹ ਵਾਲੇ ਸਟੈਪ ਵਿੱਚ ਦੀ ਜਾਣਾ, ਜਦੋਂ ਉੱਧਰੋਂ ਵਾਪਸ ਆਉਣਾ ਫਿਰ ਇਹਨੂੰ ਚੱਕ ਦੱਬ ਕਰਨੀ ਹੈ, ਠੀਕ ਹੈ। ਹੁਣ ਆਪਾਂ ਜਿਹੜਾ box ਦੇ ਵਿੱਚ ਆ, ਦੇਖੋ ਇਹਦੇ ਵਿੱਚ ਆ ਨਾ, ਤਾਂ ਆਪਾਂ ਇਹਨੂੰ ਬਗਲਣਾ box ਨੂੰ, ਤਾਂ ਇੱਥੋਂ ਦੀ ਜਾਵਾਂਗੇ। ਜਿਹੜਾ ਆਪਣੇ ਕੋਲੇ ਬਾਹਰ ਨੂੰ ਵਧਵੇਂ ਕੋਨੇ ਹੁੰਦੇ ਆ ਨਾ, ਆਪਾਂ ਉਹਦੇ ਵਿੱਚ ਦੀ ਜਾਂਦੇ ਹਾਂ। ਹੋ ਗਿਆ। ਹੁਣ ਆਪਣੇ ਕੋਲੇ ਜਦੋਂ ਐਂ ਦੋ ਥਰੈਡ ਹੋ ਜਾਣ, ਦੇਖੋ ਦੋ ਹੋ ਗਏ ਨਾ, ਇੱਕ ਤਾਂ ਆਪਣੀ ਆਊਟਲਾਈਨਿੰਗ ਇਹ ਤਾਂ ਸਾਰੀ ਹੈਗੀ ਹੈਗੀ ਆ, ਤਾਂ ਇੱਕ ਆਪਾਂ ਇਹ ਮੂਵ ਕੀਤਾ ਇਹਨੂੰ ਫਿਲ ਕਰਨ ਵਾਸਤੇ, ਤਾਂ ਇਹਦਾ ਆਪਾਂ ਪਹਿਲਾ ਥਰੈਡ ਚੱਕਾਂਗੇ, ਠੀਕ ਹੈ। ਜਿਵੇਂ ਵੱਡਾ ਟਾਂਕਾ ਚੱਕਦੇ ਹੁੰਦੇ ਸੀ ਨਾ ਆਪਾਂ, ਦੋ ਹੋ ਜਾਂਦੇ ਸੀ, ਤਾਂ ਉੱਦਾਂ ਹੀ ਜਦੋਂ ਇਹ ਦੋ ਹੋ ਜਾਣ ਤਾਂ ਆਪਾਂ ਪਹਿਲਾ ਟਾਂਕਾ ਚੱਕਣਾ ਹੈ। ਤਾਂ ਵਾਪਸ ਆ ਗਏ। ਹੁਣ ਦੇਖੋ ਕਿੱਧਰ ਨੂੰ ਜਾ ਸਕਦਾ, ਇੱਧਰ ਨੂੰ ਨਹੀਂ ਜਾ ਸਕਦੇ ਆਪਾਂ ਕਿਉਂਕਿ ਫਿਲ ਹੀ ਨਹੀਂ ਹੋਣਾ। ਤਾਂ ਆਪਾਂ ਜਿਹੜੀ ਆਊਟਲਾਈਨਿੰਗ ਹੈ ਨਾ, ਇਹ ਆਊਟਲਾਈਨਿੰਗ ਇਹਦੇ ਨਾਲ ਨਾਲ ਜਾਣਾ, ਤਾਂ ਆਪਾਂ ਸੈਂਟਰ ਵਿੱਚ ਐਂਟਰ ਕਰ ਜਾਂਗੇ, ਠੀਕ ਹੈ। ਦੇਖੋ ਇੱਧਰ ਤਾਂ ਹੋਰ ਪਾਸੇ ਨੂੰ ਲੰਘ ਰਿਹਾ ਨਾ ਥਰੈਡ, ਤਾਂ ਆਪਾਂ ਆਪਣਾ ਥਰੈਡ ਸੈੱਟ ਕਿੱਥੇ ਆਊਗਾ, ਇਹਦੇ ਨਾਲ ਨਾਲ ਆਊਗਾ, ਠੀਕ ਹੈ। ਜਦੋਂ ਵੀ ਆਪਾਂ ਕਿਸੇ box ਦੇ ਵਿੱਚ ਐਂਟਰ ਕਰਨਾ ਤਾਂ ਆਪਾਂ ਉਹ ਥਰੈਡ ਨੂੰ ਚੱਕਣਾ ਪਹਿਲਾਂ, ਚੱਕ ਕੇ ਹੀ ਐਂਟਰ ਹੋਊਗਾ। ਆਪਾਂ ਆਹ ਥਰੈਡ ਚੱਕ ਕੇ ਇਸ box 'ਚ ਐਂਟਰ ਕਰ ਗਏ। ਹੁਣ ਦੇਖੋ ਇਹਦੇ 'ਚ ਕਿੱਧਰ ਨੂੰ ਜਾ ਸਕਦੇ ਆਪਾਂ, ਐਂ ਗਾਹਾਂ ਤਾਂ ਲੰਘ ਨਹੀਂ ਨਾ ਸਕਦੇ, ਤਾਂ ਇਹ ਤੋਂ ਆਪਾਂ ਇਹਦੇ ਰਾਹੀਂ ਆਪਾਂ ਮੂਵ ਕਰਨਾ, ਇਹ ਤੋਂ ਇਹਦੇ ਵਿੱਚ, ਇੱਥੋਂ ਇਹਦੇ ਵਿੱਚ, ਇੱਥੋਂ ਇਹਦੇ ਵਿੱਚ, ਐਵੇਂ, ਠੀਕ ਹੈ। ਮਤਲਬ ਨੈਕਸਟ ਆਪਣਾ ਸਟੈਪ ਆ ਜਿਹੜਾ ਉਹ ਇਹਨੂੰ ਚੱਕ ਕੇ box ਦੇ ਵਿੱਚ ਐਂਟਰ ਕਰਨਾ। ਪਹਿਲਾ ਥਰੈਡ ਆਊਗਾ ਨਾ, ਜਿਹੜਾ ਵੀ ਪਹਿਲਾ ਥਰੈਡ ਆਊਗਾ ਆਪਣੇ ਕੋਲੇ, ਆਪਾਂ ਉਹਨੂੰ ਚੱਕਣਾ ਹੈ। ਤਾਂ ਹੁਣ ਦੇਖੋ ਆਪਾਂ ਇਹਦੇ ਵਿੱਚ ਐਂਟਰ ਕਰ ਗਏ। ਤਾਂ ਹੁਣ ਜਦੋਂ ਮੈਂ ਤੁਹਾਨੂੰ ਦੱਸਿਆ ਸੀ ਜਿਵੇਂ ਆਪਾਂ ਜਦੋਂ ਥਰੈਡ, ਹੁਣ ਆਪਣਾ ਥਰੈਡ ਬਾਹਰ ਜਾ ਰਿਹਾ ਦੇਖੋ, ਤਾਂ ਇਸ ਸਟੈਪ ਰਾਹੀਂ ਆਪਾਂ ਵਾਪਸ ਮੁੜਨਾ, ਠੀਕ ਹੈ। ਆਹ ਵਾਲੇ ਸਟੈਪ ਨੇ ਨਾ ਆਪਣੇ ਕੋਲੇ ਸਾਰੇ ਥਾਂ ਕੋਨੇ ਨੇ ਜਿਹੜੇ, ਤੇ ਇਹਦੇ ਰਾਹੀਂ ਆਪਾਂ ਵਾਪਸ ਮੁੜਨਾ, box ਦੇ ਵਿੱਚ ਵਾਪਸ ਮੁੜਨਾ। ਲਓ ਜੀ, ਹੁਣ ਦੇਖੋ ਦੋ ਥਰੈਡ ਹੋ ਗਏ, ਦੋ ਟਾਂਕੇ ਹੋ ਗਏ ਨਾ, ਤਾਂ ਆਪਾਂ ਪਹਿਲਾ ਚੱਕ ਲੈਣਾ।
ਲਓ ਜੀ, ਹੁਣ ਆਪਾਂ ਬਾਕਸ ਚੋਂ ਫੇਰ ਬਾਹਰ ਜਾ ਰਹੇ ਹਾਂ। ਦੇਖੋ ਹੋਰ ਕਿੱਧਰ ਨੂੰ ਜਾਈਏ, ਤਾਂ ਆਪਣੇ ਕੋਲ ਆਹ ਸਟੈਪ ਹੈਗਾ ਇੱਕ ਜਿਹੜਾ ਆਪਾਂ ਨੂੰ ਵਾਪਸ ਮੋੜ ਕੇ ਲਿਆਉਂਦਾ ਬਾਕਸ ਦੇ ਵਿੱਚ। ਆਪਣੇ ਕੋਲ ਦੋ ਦੋ ਥ੍ਰੈਡ ਹੋਈ ਜਾਣਗੇ, ਤਾਂ ਆਪਾਂ ਪਹਿਲਾ ਪਹਿਲਾ ਜਿਹੜਾ, ਜਿਵੇਂ ਆਹ ਵਾਲਾ ਪਹਿਲਾ ਹੋ ਗਿਆ ਨਾ ਆਪਣਾ, ਦਿਖ ਰਿਹਾ, ਇਹ ਵਾਲਾ ਪਹਿਲਾ, ਇਹ ਵਾਲਾ ਆਪਣੇ ਕੋਲ ਦੂਜਾ। ਜਦੋਂ ਆਪਾਂ ਇਹਨੂੰ ਟਾਈਟ ਕਰਦੇ ਹਾਂ, ਦੇਖੋ ਦੋ ਬਣਦੇ ਆ ਨਾ ਆਪਣੇ ਕੋਲ, ਤਾਂ ਆਪਾਂ ਪਹਿਲਾ ਚੱਕਣਾ, ਠੀਕ ਹੈ, ਦੂਜੇ ਨੂੰ ਕੁਛ ਨਹੀਂ ਕਰਨਾ, ਪਹਿਲਾ ਚੱਕਣਾ। ਲਓ ਜੀ, ਪਹਿਲਾ ਚੱਕ ਲਿਆ। ਹੁਣ ਨੈਕਸਟ ਫਿਰ ਆਪਾਂ ਬਾਕਸ ਤੋਂ ਬਾਹਰ ਜਾ ਰਹੇ ਹਾਂ, ਤਾਂ ਬਾਕਸ ਦੇ ਵਿੱਚ ਵਾਪਸ ਆਉਣ ਲਈ ਆਹ ਜਿਹੜੀ ਆਪਣੇ ਕੋਲ ਵਧਵੇਂ ਕੋਨੇ ਨੇ ਨਾ, ਇਹਦੇ ਵਿੱਚ ਦੀ ਆਪਾਂ ਵਾਪਸ ਮੁੜਾਂਗੇ। ਲਓ ਜੀ, ਹੁਣ ਆਪਣੇ ਕੋਲੇ ਫਿਰ ਦੋ ਹੋ ਗਏ, ਦੋ ਹੋ ਗਏ ਤਾਂ ਆਪਾਂ ਪਹਿਲਾ ਚੱਕ ਲਾਂਗੇ। ਹੁਣ ਆਪਣਾ ਬਾਕਸ ਇਹ ਕੰਪਲੀਟ ਹੋ ਗਿਆ। ਫਿਲ ਨਹੀਂ ਹੋਊਗਾ ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਕਿ ਆਪਾਂ ਥੋੜ੍ਹੇ ਵੱਡੇ ਸਾਈਜ਼ ਰੱਖਣੇ ਤਾਂ ਕਿ ਤੁਹਾਨੂੰ ਟਾਂਕੇ ਪਤਾ ਲੱਗ ਜਾਣ, ਠੀਕ ਹੈ। ਤਾਂ ਇਹ ਬਿਰਲਾ ਜਿਹਾ ਰਹੂਗਾ ਕਿਉਂਕਿ ਬਾਕਸ ਜਿਹੜੇ ਆਪਣੇ ਸਾਈਜ਼ ਨਾਲ ਉਹ ਵੱਡੇ ਨੇ। ਹੁਣ ਦੇਖੋ ਆਪਾਂ ਵਾਪਸ ਤਾਂ ਆ ਗਏ, ਹੁਣ ਆਪਾਂ ਅੰਦਰ ਬਾਕਸ ਤੋਂ ਬਾਹਰ ਜਾ ਰਹੇ ਹਾਂ ਨਾ, ਬਾਕਸ ਦੇ ਨੈਕਸਟ ਬਾਕਸ ਦੇ ਵਿੱਚ ਮੂਵ ਕਰਨ ਲਈ ਆਪਾਂ ਨੂੰ ਸੈਂਟਰ ਬਾਕਸ ਦੇ ਵਿੱਚ ਆਉਣਾ ਪਊ। ਸੈਂਟਰ ਦੇ ਵਿੱਚ ਆਉਣ ਲਈ ਆਪਾਂ ਕੀ ਕਰਨਾ? ਦੇਖੋ ਜਦੋਂ ਊਂ ਤਾਂ ਆਪਾਂ ਇੱਧਰ ਨੂੰ ਆਈਂ ਘੁੰਮ ਜਾਣਾ ਸੀ ਨਾ, ਹੁਣ ਆਪਣੇ ਕੋਲੇ ਆਹ ਵੀ ਦੋ ਨੇ, ਹੁਣ ਆਪਣੇ ਕੋਲੇ ਟੋਟਲ 4 ਥ੍ਰੈਡ ਬਣ ਗਏ ਸੀ ਨਾ, ਪਹਿਲਾਂ ਆਹ ਬਣ ਗਏ ਸੀ, ਦਿਖ ਰਿਹਾ? ਹੋਰ ਜ਼ੂਮ ਕਰਾਂ ਥੋੜ੍ਹਾ ਜਿਹਾ, ਹਾਂ ਹੁਣ ਸਹੀ ਲੱਗ ਰਿਹਾ। ਦੇਖੋ ਆਹ ਵਾਲੇ ਆਪਣੇ ਕੋਲੇ 4 ਥ੍ਰੈਡ ਬਣ ਰਹੇ ਨੇ, ਇੱਕ ਆਹ ਵਾਲਾ, ਇੱਕ ਇਹ ਵਾਲਾ, ਠੀਕ ਹੈ। ਜਦੋਂ ਛੋਟਾ ਬਾਕਸ ਹੋਊਗਾ ਨਾ, ਚਾਰੇ ਨੇੜੇ ਨੇੜੇ ਹੋਣਗੇ, ਹੁਣ ਤਾਂ ਬਹੁਤ ਦੂਰ ਲੱਗ ਰਹੇ ਨਾ, ਚਾਰੇ ਬਹੁਤ ਨੇੜੇ ਨੇੜੇ ਹੋਣਗੇ, ਤਾਂ ਹੀ ਇਹ ਗੁੰਦਮੀ ਜਿਹੀ ਬਣ ਜਾਂਦੀ ਹੈ। ਫਿਰ ਪਹਿਲਾ ਥ੍ਰੈਡ, ਦੂਜਾ ਥ੍ਰੈਡ, ਇਹ ਤੀਜਾ ਥ੍ਰੈਡ, ਇਹ ਚੌਥਾ ਥ੍ਰੈਡ। ਤਾਂ ਹੁਣ ਆਪਾਂ ਜਦੋਂ ਪਹਿਲਾ ਚੱਕ ਲਿਆ ਤਾਂ ਆਪਾਂ ਤੀਜਾ ਵੀ ਚੱਕਾਂਗੇ। ਜਦੋਂ ਤਾਂ ਆਪਣੇ ਕੋਲ ਦੋ ਨੇ ਉਦੋਂ ਤਾਂ ਆਪਾਂ ਪਹਿਲਾ ਥ੍ਰੈਡ ਚੱਕਣਾ, ਠੀਕ ਹੈ। ਜਦੋਂ ਆਪਣੇ ਕੋਲ 4 ਹੋ ਗਏ ਤਾਂ ਆਪਾਂ ਪਹਿਲਾ ਅਤੇ ਤੀਜਾ ਦੋਨੇ ਚੱਕਣੇ ਨੇ, ਠੀਕ ਹੈ। ਇਹ ਬਾਕਸ ਆਪਣਾ ਕੰਪਲੀਟ ਹੋ ਗਿਆ। ਹੁਣ ਆਪਾਂ ਜਦੋਂ ਨੈਕਸਟ ਸੈਂਟਰ ਦੇ ਵਿੱਚ ਐਂਟਰ ਕਰਾਂਗੇ ਨਾ, ਦੇਖੋ ਇੱਥੇ ਤਾਂ ਆਪਾਂ ਬਾਹਰ ਹੀ ਫਿਰਦੇ ਹਾਂ ਨਾ, ਐਂ ਇੱਧਰੋਂ ਆਪਾਂ ਫਿਲ ਕਰ ਚੁੱਕੇ ਹਾਂ, ਡਿਜ਼ਾਈਨ ਵੀ ਨਹੀਂ ਬਣੂਗਾ, ਤਾਂ ਆਪਾਂ ਸੈਂਟਰ 'ਚ ਐਂਟਰ ਕਰਨਾ। ਇਹ ਵਾਲਾ ਆਪਣਾ ਸੈਂਟਰ ਹੈ, ਠੀਕ ਹੈ। ਇਹਦਾ ਪੂਰੀ ਬੂਟੀ ਦਾ ਨਹੀਂ, ਪੂਰੀ ਬੂਟੀ ਦਾ ਸੈਂਟਰ ਇਹ ਹੈ। ਇਹਨਾਂ ਚਾਰਾਂ ਬਾਕਸ ਦਾ ਸੈਂਟਰ ਆਪਾਂ ਇਹਨੂੰ ਮੰਨ ਕੇ ਚੱਲਦੇ ਹਾਂ। ਤਾਂ ਇੱਥੋਂ ਵੀ ਆਪਾਂ ਪਹਿਲਾ ਥ੍ਰੈਡ ਚੱਕ ਲਾਂਗੇ। ਇਹ ਪਹਿਲਾ ਹੈ ਨਾ, ਚੱਕ ਲਿਆ। ਹੁਣ ਆਪਾਂ ਸੈਂਟਰ ਵਿੱਚ ਆ ਗਏ, ਇਹ ਇਹਨਾਂ ਬਾਕਸਸ ਦੇ ਸੈਂਟਰ ਵਿੱਚ ਆ ਗਏ। ਤਾਂ ਹੁਣ ਆਪਾਂ ਨੈਕਸਟ ਦੇ ਵਿੱਚ ਜਾਣ ਵਾਸਤੇ ਪਹਿਲਾ ਥ੍ਰੈਡ ਚੱਕ ਲਾਂਗੇ। ਲਓ ਜੀ, ਹੁਣ ਆਪਾਂ ਬਾਹਰ ਜਾ ਰਹੇ ਹਾਂ ਤਾਂ ਆਪਣੇ ਕੋਲੇ ਆਹ ਕੋਨੇ ਹੈਗੇ ਨੇ ਜਿਨ੍ਹਾਂ ਰਾਹੀਂ ਆਪਾਂ ਵਾਪਸ ਮੁੜਨਾ ਹੈ, ਠੀਕ ਹੈ। ਹੁਣ ਆਪਣੇ ਕੋਲੇ ਫਿਰ ਦੋ ਥ੍ਰੈਡ ਹੋ ਗਏ ਨਾ ਇਹ ਵਾਲੇ, ਤਾਂ ਆਪਾਂ ਪਹਿਲਾ ਚੱਕ ਲਾਂਗੇ।
ਹੁਣ ਦੇਖੋ ਅੱਗੇ ਆਪਾਂ ਕਿੱਧਰ ਨੂੰ ਜਾ ਰਹੇ ਹਾਂ। ਹੁਣ ਜੇ ਤਾਂ ਆਪਣੇ ਕੋਲ 4 box ਵਾਲੀ ਸਿੰਧੀ ਹੁੰਦੀ ਤਾਂ ਆਪਾਂ ਇੱਥੋਂ ਐਂ ਮੁੜ ਆਉਣਾ ਸੀ, ਠੀਕ ਹੈ, ਇਹਨੂੰ ਫਿਲ ਕਰਦੇ। ਹੁਣ ਜਿਵੇਂ ਆਪਾਂ ਆ ਰਹੇ ਸਾਰੇ box ਨਾ, ਹਾਂਜੀ। ਹੁਣ ਜਦੋਂ ਆਪਣੇ ਕੋਲੇ box ਹੀ ਵੱਧ ਨੇ, ਜਦੋਂ ਆਪਾਂ ਇਹਦੀ ਆਊਟਲਾਈਨਿੰਗ ਕੀਤੀ ਹੈ ਤਾਂ ਆਪਾਂ ਸਾਰੇ ਪਾਸਿਓਂ ਘੁੰਮ ਕੇ ਗਏ ਹਾਂ, ਤਾਂ ਇੱਦਾਂ ਹੀ ਹੁਣ ਇੱਥੋਂ ਇਹਦਾ ਜਿਹੜਾ ਮੇਨ ਸੈਂਟਰ ਹੈ ਉੱਥੇ ਆ ਜਾਏਗਾ। ਸਾਰੀ ਬੂਟੀ ਦਾ ਮੇਨ ਸੈਂਟਰ ਇਹ ਵਾਲਾ ਨਾ, ਇੱਥੇ ਆਪਾਂ ਪੁਆਇੰਟ ਜਿਹਾ ਲਾ ਦਈਏ, ਸੀ ਲਿਖ ਦਿੰਦੇ ਹਾਂ, ਚਲੋ ਇਹਨੂੰ ਸੀ ਮੰਨ ਲਓ, ਸੈਂਟਰ ਹੈ ਇਹ, ਠੀਕ ਹੈ। ਪੂਰੇ ਡਿਜ਼ਾਈਨ ਦਾ 16 ਬਾਕਸਾਂ ਦਾ ਸੈਂਟਰ ਇਹ ਵਾਲਾ ਇਹ ਦਿਖ ਰਿਹਾ ਨਾ। ਹੁਣ ਆਪਾਂ ਇਹ ਮੇਨ ਸੈਂਟਰ ਹੈ ਨਾ ਜਿਹੜੇ, ਇਹਦੇ ਵਿੱਚ ਐਂਟਰ ਕਰਨਾ, ਕਿਉਂਕਿ ਹੋਰ ਆਪਣੇ ਕਿਤੇ ਜਾ ਹੀ ਨਹੀਂ ਰਿਹਾ ਥ੍ਰੈਡ। ਦੇਖੋ ਇੱਧਰ ਡਿਜ਼ਾਈਨ ਖਰਾਬ, ਉੱਪਰੋਂ ਆਪਾਂ ਵਾਪਸ ਆਈ ਹਾਂ, ਵਿੱਚ ਐਂਟਰ ਕੀਤੇ ਆ ਇਸ box ਦੇ, ਇੱਧਰ ਵੀ ਨਹੀਂ ਜਾ ਸਕਦਾ, ਬਾਹਰ ਜਾ ਰਿਹਾ, ਤਾਂ ਆਪਣੇ ਕੋਲ ਇੱਕ ਹੀ ਇੱਕ ਜਿਹੜਾ ਸਟੈਪ ਆ ਉਹ ਸੈਂਟਰ। ਇਹ ਆਪਾਂ ਆ ਗਏ ਸੈਂਟਰ ਵਿੱਚ। ਹੁਣ ਸੈਂਟਰ ਤੋਂ ਆਪਾਂ ਨੈਕਸਟ box ਦੇ ਵਿੱਚ ਐਂਟਰ ਕਰਨਾ ਇੱਧਰ, ਠੀਕ ਹੈ। ਪਹਿਲਾ ਥ੍ਰੈਡ ਚੱਕ ਕੇ ਇਹ ਚੀਜ਼ ਦਾ ਖਾਸ ਧਿਆਨ ਰੱਖਣਾ, ਜਿਹੜੇ ਸਟੈਪ ਆਪਾਂ ਫੋਲੋ ਕਰ ਰਹੇ ਹਾਂ ਇਹਦੇ ਵਿੱਚ ਆਪਾਂ ਪਹਿਲਾ ਜਿਹੜਾ ਥ੍ਰੈਡ ਆ ਉਹ ਚੱਕਣਾ। ਹੁਣ ਆਪਾਂ ਬਾਹਰ ਜਾ ਰਹੇ ਹਾਂ ਤਾਂ ਆਪਣੇ ਕੋਲ ਉਹੀ ਕੋਨੇ ਹੈਗੇ ਨੇ, ਕੋਰਨਰ ਨੇ ਜਿਹੜੇ ਇਹਦੇ, ਇਸ ਪੁਆਇੰਟ ਤੋਂ ਆਪਾਂ ਵਾਪਸ ਆ ਜਾਣਾ। ਦੋ ਥ੍ਰੈਡ ਹੋ ਗਏ ਆਪਣੇ ਕੋਲੇ, ਤਾਂ ਆਪਾਂ ਪਹਿਲਾ ਥ੍ਰੈਡ ਚੱਕ ਲਾਂਗੇ, ਠੀਕ ਹੈ। ਇਹ ਹੋ ਗਿਆ, ਆਪਾਂ ਪਹਿਲਾ ਥ੍ਰੈਡ ਚੱਕ ਲਿਆ ਤੇ ਹੁਣ ਆਪਾਂ ਇਹ 4 box ਵਾਲੀ ਸਿੰਧੀ ਹੈ ਜਿਹੜੀ, ਇਹਦੇ ਸੈਂਟਰ ਵਿੱਚ ਐਂਟਰ ਕਰਾਂਗੇ। ਇੱਥੋਂ ਆਪਾਂ ਇਸ box ਤੋਂ ਇੱਥੇ ਨੈਕਸਟ box ਵਿੱਚ ਐਂਟਰ ਕਰਨਾ, ਤਾਂ ਇਹਦੇ ਲਈ ਆਪਾਂ ਕੀ ਕਰਦੇ ਹਾਂ, ਪਹਿਲਾ ਟਾਂਕਾ ਚੱਕਦੇ ਹਾਂ, ਠੀਕ ਹੈ। ਇਹ ਚੀਜ਼ ਦਾ ਧਿਆਨ ਰੱਖਿਓ, ਪਹਿਲਾ ਟਾਂਕਾ ਹਮੇਸ਼ਾ ਚੱਕਦੇ ਹਾਂ ਆਪਾਂ, ਫਿਰ ਐਂਟਰ ਕਰਦੇ ਹਾਂ box ਵਿੱਚ। ਲਓ ਜੀ, ਇੱਥੋਂ ਆਪਾਂ ਇਸ ਕੋਨੇ ਰਾਹੀਂ, ਦਿਖ ਰਿਹਾ ਨਾ, ਇਸ ਕੋਨੇ ਰਾਹੀਂ ਵਾਪਸ box ਵਿੱਚ ਐਂਟਰ ਕਰ ਦਿਆਂਗੇ। ਦੋ ਥ੍ਰੈਡ ਹੋ ਜਾਣਗੇ ਆਪਣੇ ਕੋਲੇ, ਤਾਂ ਦੋ ਹੋ ਗਏ ਤਾਂ ਪਹਿਲਾਂ ਆਪਾਂ ਚੱਕ ਲਾਂਗੇ। ਇੱਦਾਂ ਹੀ ਫਿਰ ਨੈਕਸਟ ਕੋਨੇ 'ਤੇ ਪਹੁੰਚ ਜਾਵਾਂਗੇ। ਥ੍ਰੈਡ ਜਿਹੜੇ ਥ੍ਰੈਡ ਦੇ ਜਾਂ ਜਿਹੜੀ ਆਊਟਲਾਈਨਿੰਗ ਵਾਲਾ ਆਹ ਥ੍ਰੈਡ ਆ ਨਾ ਆਪਣੇ ਕੋਲੇ, ਸਾਰੇ ਆਊਟਲਾਈਨਿੰਗ ਦੇ ਨਾਲ ਨਾਲ ਜਿੱਥੋਂ ਥ੍ਰੈਡ ਜਾਊਗਾ, ਦੇਖੋ ਇਹ ਨਾਲ ਨਾਲ ਜਾ ਰਿਹਾ ਨਾ, ਤਾਂ ਉਸੇ ਸਟੈਪ 'ਤੇ ਪਹੁੰਚਣਾ ਆਪਾਂ, ਆਊਟਲਾਈਨਿੰਗ ਨੂੰ ਫੋਲੋ ਕਰਨਾ, ਆਊਟਲਾਈਨਿੰਗ ਦੇ ਨਾਲ ਨਾਲ ਜਾਣਾ। ਜਿੱਥੇ ਆਪਣਾ ਅੱਜ ਖਤਮ ਹੋ ਗਿਆ ਉੱਥੇ ਆਪਾਂ ਇਹ ਪੁਆਇੰਟ ਤੋਂ ਵਾਪਸ ਆ ਜਾਣਾ। ਜਿੱਥੇ ਆਪਣੇ ਕੋਲ ਇੱਦਾਂ ਦੋ ਥ੍ਰੈਡ ਬਣ ਗਏ ਤਾਂ ਆਪਾਂ ਪਹਿਲਾ ਥ੍ਰੈਡ ਚੱਕ ਲੈਣਾ, ਠੀਕ ਹੈ।
ਲਓ ਜੀ, ਤਾਂ ਇੱਦਾਂ ਹੀ ਫਿਰ ਆਪਾਂ ਕੋਨੇ ਜਿਹੜੇ ਹੈਗੇ ਨੇ ਉੱਥੋਂ ਆਪਾਂ ਮੂਵ ਕਰੀ ਜਾਣਾ। ਜਿੱਥੇ ਆਪਣੇ ਕੋਲ ਦੋ ਥ੍ਰੈਡ ਹੋ ਗਏ, ਉੱਥੇ ਆਪਾਂ ਇੱਕ ਚੱਕ ਲੈਣਾ। ਹੁਣ ਦੇਖੋ, ਇੱਥੇ ਦੋ ਆਹ ਸੀ, ਦੋ ਆਹ ਸੀਗੇ, ਚਾਰ ਥ੍ਰੈਡ ਹੋ ਗਏ ਨਾ। ਤਾਂ ਇਟ ਮੀਨ ਆਪਾਂ ਕੀ ਕਰਨਾ, ਪਹਿਲਾ ਅਤੇ ਤੀਜਾ ਚੱਕ ਲੈਣੇ ਆ। ਲਓ ਜੀ, ਇਹ ਬਾਕਸ ਵੀ ਆਪਣਾ ਕੰਪਲੀਟ ਹੋ ਗਿਆ। ਹੁਣ ਆਪਾਂ ਫਿਰ ਆਪਣੇ ਕੋਲ ਆ ਦੋ ਥ੍ਰੈਡ ਨੇ। ਵੈਸੇ ਬਾਕਸ ਵਿੱਚ ਐਂਟਰ ਕਰਨ ਲੱਗੇ ਆਪਾਂ ਪਹਿਲਾ ਥ੍ਰੈਡ ਹਮੇਸ਼ਾ ਚੱਕਣਾ ਹੈ, ਠੀਕ ਹੈ। ਆਪਣਾ ਪੈਟਰਨ ਆ ਜਿਹੜਾ ਇਹੀ ਆ, ਪਹਿਲਾਂ ਦੱਬ ਕੇ ਵੀ ਹੁੰਦੇ ਨੇ ਪੈਟਰਨ, ਆਪਾਂ ਇਹੀ ਪੈਟਰਨ ਫੋਲੋ ਕਰਾਂਗੇ। ਸਿੰਧੀ ਉੱਦਾਂ ਵੀ ਬਣਦੀ ਹੈ, ਇੱਦਾਂ ਵੀ ਬਣਦੀ ਹੈ, ਆਪਣੇ ਆਪਣੇ ਹਿਸਾਬ ਨਾਲ। ਸਹੀ ਜਾਂ ਗਲਤ ਤਾਂ ਕੁਛ ਵੀ ਨਹੀਂ ਹੈ, ਬਸ ਥੋੜ੍ਹਾ ਜਿਹਾ ਬਸ ਤਰੀਕਾ ਆਪਣਾ ਆਪਣਾ ਹੁੰਦਾ ਹੈਗਾ। ਆਮ ਸਿੰਧੀ ਇੱਦਾਂ ਹੀ ਬਣਦੀ ਹੈ, ਪਹਿਲਾ ਥ੍ਰੈਡ ਚੱਕ ਕੇ। ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀਗੀ, ਉਹਦੇ ਵਿੱਚ ਆਪਾਂ ਪਹਿਲਾ ਥ੍ਰੈਡ ਦੱਬਿਆ ਸੀਗਾ, ਠੀਕ ਹੈ। ਤਾਂ ਤੁਸੀਂ ਹੁਣ ਜਿਹੜੀਆਂ tutorial ਵੀਡੀਓ ਪਾਈਆਂ ਨੇ ਆਪਾਂ, ਉਹਦੇ ਹਿਸਾਬ ਨਾਲ ਹੀ ਚੱਲ ਪਿਓ, ਇਹ ਜ਼ਿਆਦਾ ਆਸਾਨ ਹੈ। ਉਹਦੇ 'ਚ ਥੋੜ੍ਹੇ ਜਿਹੇ ਸਟੈਪ ਵੱਧ ਜਾਂਦੇ ਨੇ। ਹੈ ਉਹ ਵੀ ਸਿੰਧੀ ਹੈ, ਕੁਛ ਨਹੀਂ ਹੈ, ਬਸ ਤਰੀਕਾ ਮਾੜਾ ਜਿਹਾ ਫਰਕ ਹੈ। ਇਹਦੇ 'ਚ ਆਪਾਂ ਪਹਿਲਾ ਥ੍ਰੈਡ ਚੱਕ ਕੇ ਦੂਜਾ ਦੱਬ ਦਿੰਦੇ ਹਾਂ, ਉਹਦੇ 'ਚ ਦੂਜਾ ਪਹਿਲਾ ਦੱਬ ਕੇ ਦੂਜਾ ਚੱਕ ਲੈਂਦੇ ਹਾਂ, ਬਸ ਇੰਨਾ ਕੁ ਫਰਕ ਹੈ, ਹੋਰ ਕੁਛ ਨਹੀਂ। ਤੁਸੀਂ ਉਹਨੂੰ ਨਾ ਉਹ ਕਰਿਓ ਕਿਉਂਕਿ ਤੁਸੀਂ ਕਨਫਿਊਜ਼ ਹੋ ਜਾਓਗੇ। ਬਸ ਆਪਾਂ ਹੁਣ ਆਹੀ ਪੈਟਰਨ ਦੇ ਨਾਲ ਸਾਰੀਆਂ ਵੀਡੀਓ ਜਿਹੜੀਆਂ ਪਾ ਰਹੇ ਹਾਂ, ਤਾਂ ਤੁਸੀਂ ਇਸੇ ਪੈਟਰਨ ਨੂੰ ਫੋਲੋ ਕਰਨਾ ਹੈ। ਥ੍ਰੈਡ ਦੇਖੋ ਆਪਣੇ ਆਪ ਘੁੰਮੀ ਜਾਏਗਾ, ਜਿਵੇਂ ਵੱਡੀ ਸਿੰਧੀ ਦੇ ਵਿੱਚ ਆਪਾਂ ਕਰਦੇ ਹਾਂ ਨਾ, ਸੇਮ ਸਟੈਪ ਉਹੀ ਚੱਲਣਗੇ। ਪਹਿਲਾਂ ਚੱਕ ਲਿਆ ਆਪਾਂ, ਇਹ ਬਾਕਸ 'ਚੋਂ ਬਾਹਰ ਜਾਣਾ ਅਤੇ ਬਸ ਐਂ ਦੇਖ ਲਓ ਵੀ ਚਾਰ ਥ੍ਰੈਡ ਕਿੱਥੇ ਹੋ ਰਹੇ ਨੇ, ਤਾਂ ਉੱਥੇ ਪਹਿਲਾ ਅਤੇ ਤੀਜਾ ਚੱਕਣਾ, ਨਹੀਂ ਤਾਂ ਫਿਰ ਪਹਿਲਾ ਥ੍ਰੈਡ ਚੱਕਣਾ। ਬਸ ਸਿੱਧਾ ਜਿਹਾ ਹਿਸਾਬ ਹੀ ਰੱਖ ਲਿਓ। ਪਹਿਲਾ ਥ੍ਰੈਡ ਚੱਕੋ, ਆਹ ਦੋ ਨੇ ਨਾ, ਜਿਵੇਂ ਪਹਿਲਾ ਥ੍ਰੈਡ ਚੱਕ ਲਿਆ ਆਪਾਂ, ਦੂਜਾ ਆਪਣੇ ਆਪ ਹੀ ਦੱਬਿਆ ਜਾਏਗਾ। ਲਓ ਜੀ, ਹੁਣ ਤਾਂ ਆਪੇ ਹੀ ਥ੍ਰੈਡ ਆ ਜਿਹੜਾ ਭੱਜਿਆ ਜਾਂਦਾ ਅੱਗੇ ਨੂੰ। ਦੋ ਥ੍ਰੈਡ ਹੋ ਗਏ, ਆਪਾਂ ਪਹਿਲਾ ਥ੍ਰੈਡ ਚੱਕ ਲੈਣਾ। ਵੀਡੀਓ ਥੋੜ੍ਹੀ ਜਿਹੀ ਜ਼ਿਆਦਾ ਲੰਬੀ ਹੋ ਜਾਏਗੀ ਮੈਨੂੰ ਲੱਗਦਾ ਵੀ ਜਦੋਂ ਤੁਹਾਨੂੰ ਹਿਸਾਬ ਜਿਹਾ ਆ ਗਿਆ, ਉੱਥੇ ਤੁਸੀਂ ਆਪਣਾ ਆਪਣੇ ਹਿਸਾਬ ਨਾਲ ਕਰ ਲਿਓ, ਠੀਕ ਹੈ। ਮੈਂ ਥੋੜ੍ਹਾ ਸਲੋਅ 'ਚ ਹੀ ਪਾਉਣੀ ਹੈ ਵੀਡੀਓ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਵੇ। ਬਿਲਕੁਲ ਆਪਾਂ ਬਿਨਾਂ ਕੱਟ ਕਰੇ ਤੋਂ, ਬਿਨਾਂ ਸਪੀਡ ਵਧਾਏ ਤੋਂ ਵੀਡੀਓ ਪਾ ਰਹੇ ਹਾਂ ਤਾਂ ਕਿ ਤੁਹਾਨੂੰ ਕੱਲਾ ਕੱਲਾ ਸਟੈਪ ਚੰਗੀ ਤਰ੍ਹਾਂ ਸਮਝ ਆ ਸਕੇ, ਠੀਕ ਹੈ। ਤਾਂ ਤੁਸੀਂ ਸਪੀਡ ਵੀ ਵਧਾ ਸਕਦੇ ਹੋ, ਜੇ ਤੁਹਾਨੂੰ ਸਮਝ ਆ ਗਿਆ ਤਾਂ ਤੁਸੀਂ ਥੋੜ੍ਹੀ ਜਿਹੀ ਸਪੀਡ ਤੇਜ਼ ਕਰਕੇ ਦੇਖ ਲਿਓ। ਆਹ ਦੇਖੋ, ਆਪਣੇ ਕੋਲ ਚਾਰ ਥ੍ਰੈਡ ਬਣ ਗਏ ਨਾ, ਤਾਂ ਆਪਾਂ ਪਹਿਲਾ ਅਤੇ ਤੀਜਾ ਥ੍ਰੈਡ ਚੱਕ ਲੈਣਾ। ਜੇ ਇਕੱਠੇ ਨਹੀਂ ਚੱਕੇ ਜਾਂਦੇ ਨਾ, ਜਿਵੇਂ ਆਪਾਂ ਪਹਿਲਾਂ ਚੱਕ ਲਿਆ, ਪਹਿਲਾਂ ਚੱਕ ਲਿਆ। ਦੇਖੋ, ਹੁਣ ਆਪਣੇ ਕੋਲੇ ਤੀਜਾ ਚੱਕਣਾ ਤੇ ਇੱਥੋਂ ਤੀਜਾ ਚੱਕ ਲਿਆ। ਤਾਂ ਆਪਾਂ ਬਹੁਤ ਲੂਜ਼ ਤੇ ਬਹੁਤ ਵੱਡਾ box ਬਣਾ ਰਹੇ ਹਾਂ, ਇਸ ਲਈ ਆਸਾਨੀ ਨਾਲ ਚੱਕੇ ਜਾਂਦੇ। ਜਦੋਂ ਆਪਣਾ ਪਰਫੈਕਟ ਸਾਈਜ਼ ਬਣਾ ਰਹੇ ਹੁੰਦੇ ਹਾਂ ਨਾ box ਦਾ, ਉਦੋਂ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ, ਕਿਉਂਕਿ ਦੋਨੇ ਥ੍ਰੈਡ ਬਿਲਕੁਲ ਨਾਲ ਨਾਲ ਹੁੰਦੇ ਨੇ। ਦੇਖੋ, ਇਹ ਹੋ ਗਿਆ ਆਪਣਾ, ਚੱਕ ਲਿਆ ਪਹਿਲਾਂ। ਇੱਥੇ ਵੀ ਆਪਣੇ ਕੋਲ ਦੋ ਆਹ ਸੀ, ਦੋ ਆਹ ਸੀਗੇ ਨਾ, ਤੇ ਇੱਥੇ ਵੀ ਆਪਾਂ ਤੀਜਾ ਚੱਕ ਲਾਂਗੇ। ਲਓ ਜੀ, ਹੁਣ ਆਪਾਂ ਨੈਕਸਟ box 'ਚ ਐਂਟਰ ਕਰਨਾ, ਦੋ ਥ੍ਰੈਡ ਨੇ, ਤਾਂ ਆਪਾਂ ਤੀਜਾ, ਸੌਰੀ, ਪਹਿਲਾ ਥ੍ਰੈਡ ਆ ਜਿਹੜਾ ਉਹ ਚੱਕ ਲਾਂਗੇ। ਲਓ ਜੀ, ਸਟੈਪ ਤੁਸੀਂ ਸੇਮ ਫੋਲੋ ਕਰਿਓ, ਠੀਕ ਹੈ? ਫਿਰ ਤੁਹਾਡਾ ਹੌਲੀ ਹੌਲੀ ਹੱਥ ਟਿਕ ਜਾਏਗਾ, ਫਿਰ ਤਾਂ ਤੁਹਾਨੂੰ ਜਿੱਦਾਂ ਦੀ ਮਰਜ਼ੀ ਲੈ ਜਾਓ, ਫਿਰ ਤੁਹਾਨੂੰ ਕੋਈ ਦਿੱਕਤ ਨਹੀਂ ਹੈ, ਫਿਰ ਤਾਂ ਆਪੇ ਹੀ ਪਤਾ ਲੱਗਣ ਲੱਗ ਜਾਂਦਾ। ਦੇਖੋ, ਚਾਰ ਥ੍ਰੈਡ ਨੇ, ਪਹਿਲਾ ਤੇ ਤੀਜਾ, ਠੀਕ ਹੈ, ਚੱਕ ਲਿਆ ਆਪਾਂ। ਅੱਗੇ ਆਪਣੇ ਕੋਲ ਆ ਦੋ ਥ੍ਰੈਡ ਨੇ, ਤਾਂ ਆਪਾਂ ਪਹਿਲਾਂ ਚੱਕ ਲਾਂਗੇ। ਦੇਖੋ, ਹੁਣ ਆਪਣੇ ਕੋਲੇ ਆਪਾਂ ਨੂੰ ਆਪ ਹੀ ਪਤਾ ਲੱਗਦਾ ਹੁਣ ਆਪਾਂ ਕਿੱਧਰ ਨੂੰ ਜਾਵਾਂਗੇ। ਦੇਖੋ, ਆਹ ਚਾਰੇ box ਕੰਪਲੀਟ ਹੋ ਗਏ ਆਪਣੇ, ਤਾਂ ਹੁਣ ਦੇਖੋ ਕਿੱਧਰ ਨੂੰ ਜਾ ਸਕਦਾ ਥ੍ਰੈਡ, ਆਪ ਹੀ ਪਤਾ ਲੱਗਦਾ ਨਾ। ਹੁਣ ਆਪਣੇ ਕੋਲ ਆਹ ਚਾਰੇ ਕੰਪਲੀਟ ਹੋ ਗਏ, ਤਾਂ ਇਟ ਮੀਨ ਆਪਾਂ ਨੈਕਸਟ ਕੰਪਲੀਟ ਕਰਨੇ ਨੇ ਚਾਰ ਜਿਹੜੇ ਦੇ ਵਿੱਚ ਵੀ ਆਪਾਂ ਐਂਟਰ ਕਰਾਂਗੇ, ਤਾਂ ਆਪਾਂ ਸੈਂਟਰ ਦੇ ਵਿੱਚ ਦੀ ਜਾਵਾਂਗੇ ਨਾ, ਤਾਂ ਸੈਂਟਰ ਦਾ ਆਪਣਾ ਪਹਿਲਾ ਥ੍ਰੈਡ ਆ ਜਿਹੜਾ ਉਹ ਚੱਕ ਲਾਂਗੇ ਦੋ ਦੇ ਵਿੱਚੋਂ। ਹੁਣ ਦੇਖੋ, ਹੁਣ ਆਪਾਂ ਇਹਨੂੰ ਚੱਕ ਲਿਆ। ਹੁਣ ਦੇਖੋ ਕਿੱਧਰ ਨੂੰ ਜਾਊਗਾ ਥ੍ਰੈਡ। ਇਸ ਚੀਜ਼ ਨੂੰ ਸਮਝਿਆ ਕਰੋ, ਆ ਜਾਂਦੀ ਹੈ ਸਮਝ ਵੈਸੇ, ਕਿਉਂਕਿ ਥ੍ਰੈਡ ਆਪ ਹੀ ਦੱਸਦਾ। ਦੇਖੋ, ਇੱਧਰੋਂ ਤਾਂ ਆਪਾਂ ਆਏ ਆ, ਇੱਧਰ ਕੰਪਲੀਟ ਹੈ ਇਹ, ਇੱਧਰ ਵੀ ਕੰਪਲੀਟ ਹੈ ਇਹ, ਠੀਕ ਹੈ। ਇੱਧਰੋਂ ਆਪਾਂ ਆਏ ਆ, ਇੱਧਰ ਆਪਾਂ ਹਲੇ ਜਾ ਨਹੀਂ ਸਕਦੇ, ਕਿਉਂਕਿ ਜੇ ਇੱਧਰ ਨੂੰ ਜਾਵਾਂਗੇ ਤਾਂ ਦੇਖੋ ਡਿਜ਼ਾਈਨ ਵਿਗੜਦਾ ਨਾ, ਇੱਥੇ ਬਲ ਪੈ ਰਿਹਾ। ਇੱਧਰ ਆਪਾਂ ਐਂਟਰ ਕਰ ਨਹੀਂ ਸਕਦੇ, ਕਿਉਂਕਿ ਆਪਾਂ ਇੱਕ ਪੈਟਰਨ ਦੇ ਵਿੱਚ ਚੱਲਦੇ ਹਾਂ। ਜੇ ਆਪਾਂ ਇਹਨੂੰ ਪਹਿਲਾ box ਮੰਨ ਲਿਆ, ਇਹਨੂੰ ਦੂਜਾ ਮੰਨ ਲਿਆ, ਠੀਕ ਹੈ, ਇਹਨੂੰ ਆਹ ਤੀਜਾ ਆਹ ਹੋਊਗਾ। ਫਿਰ ਆਪਾਂ ਆਪਣਾ ਇੱਥੋਂ ਇੱਥੇ ਨਹੀਂ ਨਾ ਆ ਸਕਦੇ, ਇੱਥੋਂ ਇੱਥੇ ਹੀ ਜਾਵਾਂਗੇ। ਥ੍ਰੈਡ ਤਾਂ ਆਪਣਾ ਇਹੀ ਕਹਿ ਰਿਹਾ, ਤਾਂ ਆਪਾਂ ਇਹਦੇ ਵਿੱਚ ਐਂਟਰ ਕਰਾਂਗੇ, ਪਹਿਲਾ ਥ੍ਰੈਡ ਚੱਕਾਂਗੇ। ਹੁਣ ਤੁਹਾਨੂੰ ਮੈਨੂੰ ਲੱਗਦਾ ਸਿੱਧਾ ਜਿਹਾ ਹਿਸਾਬ ਆ ਗਿਆ ਹੋਊਗਾ ਦੇਸੀ ਤਰੀਕੇ ਨਾਲ ਵੀ ਪਹਿਲਾ ਥ੍ਰੈਡ ਆਪਾਂ ਚੱਕਣਾ। ਆਊਟਲਾਈਨਿੰਗ ਕਰਨ ਵੇਲੇ ਪਹਿਲਾਂ ਵੱਡਾ ਟਾਂਕਾ ਚੱਕਣਾ ਆਪਾਂ, ਫਿਲ ਕਰਨ ਲੱਗੇ ਪਹਿਲਾ ਟਾਂਕਾ, ਜਿੱਥੇ ਚਾਰ ਆ ਜਾਣ ਜਾਂ ਵੱਧ ਆ ਜਾਣ, ਉੱਥੇ ਆਪਾਂ ਪਹਿਲਾ ਤੇ ਤੀਜਾ ਥ੍ਰੈਡ ਚੱਕਦੇ ਹਾਂ, ਠੀਕ ਹੈ। ਤੇ ਆਊਟਲਾਈਨਿੰਗ ਦੇ ਆਪਾਂ ਨਾਲ ਨਾਲ ਚੱਲਣਾ, ਬਿਲਕੁਲ ਨਾਲ ਨਾਲ, ਠੀਕ ਹੈ। ਲਓ ਜੀ, ਦੋ ਥ੍ਰੈਡ ਹੋ ਗਏ, ਤਾਂ ਆਪਾਂ ਪਹਿਲਾਂ ਚੱਕ ਲਾਂਗੇ, ਅਗਲੇ ਸਟੈਪ 'ਤੇ ਆ ਜਾਵਾਂਗੇ। ਆਪਣੇ ਆਪ ਹੀ ਆਈ ਜਾਣਗੇ ਸਟੈਪ, ਬਹੁਤ ਆਸਾਨ ਹੈ ਇਹ, ਬਹੁਤ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ।
ਹੁਣ ਆਪਣੀ ਟਰੇਸ ਵਗੈਰਾ ਬਣਾ ਕੇ ਰੱਖਿਓ ਸਿੰਧੀ ਦੀ। ਪਹਿਲਾ ਥ੍ਰੈਡ ਤੇ ਤੀਜਾ ਆਪਾਂ ਚੱਕ ਲਾਂਗੇ। ਤਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ ਨਾ ਥ੍ਰੈਡ ਬਾਰੇ ਵੀ ਗੱਲ ਕਰ ਲਵਾਂਗੇ ਤੇ ਨਾਲ ਹੀ ਆਪਾਂ ਟਰੇਸ ਕਰਾਂਗੇ ਸੂਟ, ਠੀਕ ਹੈ। ਹੁਣ ਇੰਨੀ ਸਿੰਧੀ ਸਿੱਖ ਲਈ, ਇੰਨਾ ਮੱਥਾ ਮਾਰ ਲਿਆ, ਘੱਟੋ ਘੱਟ ਇੱਕ ਸੂਟ ਤਾਂ ਆਪਾਂ ਤਿਆਰ ਕਰਕੇ ਪਾ ਲਈਏ, ਠੀਕ ਹੈ ਜੀ। ਬਿਲਕੁਲ ਸਿੰਪਲ ਜਿਹਾ ਸੂਟ ਤਿਆਰ ਕਰਾਂਗੇ ਜਿਹਦੇ ਤੋਂ ਤੁਸੀਂ ਅੱਕੋ ਵੀ ਨਾ ਬਣਾਉਣ ਲੱਗੇ ਤੇ ਛੇਤੀ ਵੀ ਹੋ ਜਾਵੇ ਤੇ ਤੁਹਾਨੂੰ ਵਧੀਆ ਵੀ ਲੱਗੇ। ਕੋਈ ਸਿੰਪਲ ਜਿਹਾ ਡਿਜ਼ਾਈਨ ਆਪਾਂ ਬਣਾ ਲਾਂਗੇ। ਤੇ ਆਪਣਾ ਸੂਟ ਵੀ ਤਿਆਰ ਰੱਖਿਓ, ਆਪਣੀ ਟਰੇਸ ਵੀ ਤਿਆਰ ਰੱਖਿਓ, ਠੀਕ ਹੈ। ਟਰੇਸ ਜਿਵੇਂ ਆਪਾਂ ਇੱਕ ਸਿੰਗਲ box ਬਣਾਇਆ ਸੀ ਨਾ, ਪਹਿਲਾਂ ਆਪਾਂ ਟਰੇਸ ਬਣਾਈ ਹੈ ਸਿੰਗਲ box ਦੀ, ਉਹ ਤਾਂ ਵੱਡੀ ਸਿੰਧੀ ਦੀ ਕਹਿ ਲਓ। ਜਿਹੜੀ ਵੀ ਤੁਹਾਨੂੰ ਜ਼ਿਆਦਾ ਸਮਝ ਆ ਗਈ ਸਿੰਧੀ, ਛੋਟੀ ਆ ਗਈ, ਵੱਡੀ ਆ ਗਈ, ਆਹ ਵਾਲੀ ਆ ਗਈ, ਤਾਂ ਉੱਦਾਂ ਦੀ ਤੁਸੀਂ ਟਰੇਸ ਬਣਾ ਕੇ ਰੱਖ ਲਿਓ, ਠੀਕ ਹੈ। ਉਸ ਹਿਸਾਬ ਨਾਲ ਆਪਾਂ ਸੂਟ ਆ ਜਿਹੜੇ ਉਹ ਟਰੇਸ ਕਰਕੇ ਡਿਜ਼ਾਈਨ ਬਣਾ ਲਾਂਗੇ, ਠੀਕ ਹੈ ਜੀ। ਲਓ ਜੀ, ਇਹ ਆਪਣਾ ਹੋ ਗਿਆ। ਚਾਰ ਥ੍ਰੈਡ ਸੀ, ਆਪਾਂ ਪਹਿਲਾ ਤੇ ਤੀਜਾ ਚੱਕ ਲਿਆ। ਹੁਣ ਆਪਾਂ ਇੱਦਾਂ ਹੀ ਪਹਿਲਾ ਥ੍ਰੈਡ ਚੱਕ ਕੇ ਨੈਕਸਟ box ਦੇ ਵਿੱਚ ਐਂਟਰ ਕਰ ਜਾਂਗੇ। ਹੁਣ ਤਾਂ ਆਪੇ ਘੁੰਮੀ ਜਾਣਾ ਥ੍ਰੈਡ ਨੇ। ਸਿੰਧੀ ਦਾ ਇਹੀ ਵਧੀਆ ਜਿਹੜਾ ਤਰੀਕਾ ਹੈ ਕਿ ਇਹਦੇ ਸਟੈਪ ਨੇ ਆਪਣੇ ਆਪ ਆਈ ਜਾਂਦੇ ਨੇ, ਥ੍ਰੈਡ ਆਪਣੇ ਆਪ ਸਾਨੂੰ ਦੱਸੀ ਜਾਂਦਾ ਕਿ ਨੈਕਸਟ ਸਟੈਪ ਕਿਹੜਾ ਹੋਊਗਾ। ਦੇਖੋ, ਹੁਣ ਮੈਂ ਥੋੜ੍ਹਾ ਜਿਹਾ ਤੇਜ਼ ਕਰ ਰਹੀ ਹਾਂ, ਸਟੈਪ ਉਹੀ ਹੈ, ਠੀਕ ਹੈ, ਜਿਵੇਂ ਆਪਾਂ ਸ਼ੁਰੂ ਕੀਤਾ ਉਹੀ ਚੀਜ਼ ਚੱਲ ਰਹੀ ਹੈ। ਪਹਿਲਾ ਥ੍ਰੈਡ ਚੱਕਣਾ, ਚਾਰ ਹੋ ਗਏ ਤਾਂ ਪਹਿਲਾ ਤੇ ਤੀਜਾ ਚੱਕਣਾ, ਬਸ ਹੋਰ ਕੁਛ ਵੀ ਨਹੀਂ ਹੈ। ਬਣ ਗਈ ਸਿੰਧੀ ਆਪਣੀ। ਪਹਿਲਾ ਚੱਕ ਲਿਆ ਤੇ ਤੀਜਾ ਚੱਕ ਲਿਆ। ਹੁਣ ਆ ਗਏ ਆਪਾਂ ਇਸ box ਦੇ, ਇਸ ਬੂਟੀ ਦੇ ਸੈਂਟਰ ਵਿੱਚ। ਇੱਥੇ ਆਪਣੇ ਕੋਲ ਫਿਰ ਚਾਰ ਥ੍ਰੈਡ ਸੀ, ਪਹਿਲਾ ਤੇ ਤੀਜਾ ਆਪਾਂ ਚੱਕ ਲਿਆ, ਨੈਕਸਟ box ਵਿੱਚ ਆ ਗਏ। ਤੁਸੀਂ ਨਾ ਮੈਨੂੰ ਇੰਸਟਾਗ੍ਰਾਮ 'ਤੇ ਵੀ ਫੋਲੋ ਕਰ ਲਿਓ, ਆਪਣੇ ਆਪਣੇ ਸੋਹਣੇ ਸੋਹਣੇ ਸੂਟ ਕਰਕੇ ਨਾ ਤਿਆਰ ਮੈਨੂੰ ਫੋਟੋ ਜ਼ਰੂਰ ਭੇਜਿਓ, ਆਪਾਂ ਦੇਖਦੇ ਹਾਂ ਕਿਹਨੇ ਸਭ ਤੋਂ ਵਧੀਆ ਕੀਤਾ, ਠੀਕ ਹੈ। ਹੁਣ ਜਦੋਂ ਆਪਾਂ ਸਿੰਧੀ ਬੂਟੀ ਦੇ ਮਗਰ ਪੈ ਹੀ ਗਏ ਹਾਂ ਤਾਂ ਹੁਣ ਆਪਾਂ ਸਿੱਖ ਕੇ ਹੀ ਦਮ ਲਵਾਂਗੇ, ਸਿੱਖ ਕੇ ਹੀ ਸਾਹ ਲਵਾਂਗੇ ਤੇ ਓਨਾ ਚਿਰ ਆਪਾਂ ਚੈਨ ਨਾਲ ਬੈਠਣਾ ਨਹੀਂ ਜਿੰਨਾ ਚਿਰ ਆਪਾਂ ਆਪਣਾ ਸੂਟ ਆਪ ਤਿਆਰ ਨਹੀਂ ਕਰ ਲੈਂਦੇ, ਠੀਕ ਹੈ ਜੀ। ਵਧੀਆ ਲੱਗਦਾ ਵੈਸੇ ਤੁਹਾਡਾ ਰਿਸਪੌਂਸ ਬਹੁਤ ਵਧੀਆ ਆ ਰਿਹਾ, ਬਹੁਤ ਵਧੀਆ, ਆਸ ਨਾਲੋਂ ਵੀ ਬਹੁਤ ਵਧੀਆ ਰਿਸਪੌਂਸ ਦੇ ਰਹੇ ਹੋ ਤੁਸੀਂ, ਤਾਂ ਵਧੀਆ ਲੱਗਦਾ ਇਹ ਚੀਜ਼ਾਂ। ਹੁਣ ਮੈਨੂੰ ਵੀ ਇਹ ਹੁੰਦਾ ਕਿ ਘੱਟੋ ਘੱਟ ਜਿਹੜਾ ਵੀ ਤੁਸੀਂ ਡਿਮਾਂਡ ਕਰਦੇ ਹੋ, ਜਿਹੜੇ ਵੀ ਡਿਜ਼ਾਈਨ ਦਾ ਤੁਹਾਨੂੰ ਸਿੱਖਣਾ, ਮੈਂ ਘੱਟੋ ਘੱਟ ਉਹਦੀ ਵੀਡੀਓ ਜ਼ਰੂਰ ਪਾਵਾਂ ਜਿੰਨਾ ਛੇਤੀ ਹੋ ਸਕਦਾ। ਤਾਂ ਤੁਸੀਂ ਜਿਹੜਾ ਵੀ ਟਾਂਕਾ ਜਾਂ ਜਿਹੜਾ ਵੀ ਡਿਜ਼ਾਈਨ ਸਿੱਖਣਾ ਹੁੰਦਾ ਤਾਂ ਮੈਨੂੰ ਕਮੈਂਟ ਕਰ ਦਿਆ ਕਰੋ, ਠੀਕ ਹੈ। ਤਾਂ ਕਮੈਂਟ ਦਾ ਮੈਂ ਰਿਪਲਾਈ, ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜ਼ਰੂਰ ਕਰਾਂ ਤੁਹਾਡੇ ਕਮੈਂਟ ਦਾ ਰਿਪਲਾਈ। ਤੁਸੀਂ ਦੇਖਿਆ ਹੋਣਾ ਆਲਮੋਸਟ ਮੈਂ ਕਰਦੀ ਹਾਂ, ਵੈਸੇ ਕੋਈ ਬੇਧਿਆਨੇ ਰਹਿ ਗਿਆ ਹੋਵੇ ਤਾਂ ਕਹਿ ਨਹੀਂ ਸਕਦੇ, ਪਰ ਵੈਸੇ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਤੁਹਾਡੇ ਹਰ ਇੱਕ ਰਿਪਲਾਈ ਦਾ ਜਿਹੜਾ ਮੈਂ ਰਿਪਲਾਈ ਕਰਾਂ, ਹਰ ਇੱਕ ਕਮੈਂਟ ਦਾ ਰਿਪਲਾਈ ਕਰਾਂ।
ਤਾਂ ਅੱਗੇ ਤੋਂ ਵੀ ਤੁਸੀਂ ਜੇ ਕੋਈ ਵੀ ਡਿਜ਼ਾਈਨ ਸਿੱਖਣਾ ਤਾਂ ਤੁਸੀਂ ਕਮੈਂਟ ਕਰ ਦਿਆ ਕਰੋ। ਦੇਖੋ, ਚਾਰ ਚੋਂ ਆਪਾਂ ਪਹਿਲਾ ਤੇ ਤੀਜਾ ਚੱਕ ਲਏ ਨੇ। ਥੋੜ੍ਹਾ ਜਿਹਾ ਇੱਥੋਂ ਔਖਾ ਹੋ ਜਾਂਦਾ ਜਦੋਂ ਆਪਣਾ ਹੱਥ ਪੁੱਠਾ ਜਿਹਾ ਹੋ ਜਾਂਦਾ। ਆਰਾਮ ਨਾਲ ਕਰ ਲਿਓ ਬਸ, ਧਾਗਾ ਨਾ ਪਾਟੇ, ਇਹ ਚੀਜ਼ ਦਾ ਧਿਆਨ ਰੱਖਿਓ। ਇਹ ਚੀਜ਼ਾਂ ਉਹੀ ਰਿਪੀਟ ਹੋਈਆਂ ਨੇ, ਠੀਕ ਹੈ। ਜਿਵੇਂ ਆਪਾਂ ਇਹ ਬਾਕਸ ਭਰਿਆ ਨਾ, ਉਵੇਂ ਹੀ ਚੀਜ਼ਾਂ ਰਿਪੀਟ ਹੋ ਰਹੀਆਂ ਨੇ, ਇਸ ਲਈ ਮੈਂ ਥੋੜ੍ਹਾ ਜਿਹਾ ਤੇਜ਼ ਕਰ ਕਰ ਰਹੀ ਹਾਂ ਅਤੇ ਜ਼ਿਆਦਾ ਤੁਹਾਨੂੰ ਹੁਣ ਮੈਂ ਇਹ ਨਹੀਂ ਕਹਿ ਰਹੀ ਕਿ ਆਹ ਚੱਕਣਾ ਦੱਬਣਾ, ਕਿਉਂਕਿ ਇਹ ਚੀਜ਼ਾਂ ਆਪਾਂ ਇੱਧਰ ਸਾਰੇ ਕਿਤੇ ਹੀ ਰਿਪੀਟ ਕੀਤੀਆਂ ਨੇ, ਉਹੀ ਸਟੈਪ ਰਿਪੀਟ ਹੋਈ ਜਾਣਗੇ। ਜਦੋਂ ਆਪਾਂ ਸੈਂਟਰ ਤੋਂ ਕਿਸੇ ਇੱਧਰ ਐਂਟਰ ਹੋ ਗਏ, ਇੱਧਰਲੇ ਬਾਕਸ 'ਚ ਹੋ ਗਏ ਜਾਂ ਇੱਧਰਲੇ 'ਚ, ਤਾਂ ਉਹੀ ਚੀਜ਼ਾਂ ਰਿਪੀਟ ਹੋਣੀਆਂ ਨੇ, ਉਹੀ ਸਟੈਪ ਰਿਪੀਟ ਹੋਣੇ ਨੇ, ਠੀਕ ਹੈ। ਤਾਂ ਇੱਕ ਵਾਰੀ ਐਂਟਰ ਕਰੋ ਬਸ, ਨੈਕਸਟ ਸਟੈਪ ਤੁਹਾਡੇ ਸੇਮ ਰਹਿਣਗੇ। ਦੇਖੋ, ਚਾਰ ਹੋ ਜਾਂਦੇ ਨੇ। ਜਦੋਂ ਚਾਰ ਧਾਗੇ ਹੋ ਗਏ ਨਾ, ਸਮਝੋ ਬਾਕਸ ਤੁਹਾਡਾ ਕੰਪਲੀਟ ਹੋ ਗਿਆ। ਤੁਸੀਂ ਨੈਕਸਟ ਬਾਕਸ ਵਿੱਚ ਐਂਟਰ ਕਰਨਾ, ਪਹਿਲਾ ਤੇ ਤੀਜਾ ਥ੍ਰੈਡ ਚੱਕ ਕੇ। ਜੇ ਤੁਹਾਡੇ ਕੋਲ ਕੋਈ ਵੀ ਥ੍ਰੈਡ ਨਹੀਂ ਨਾ, ਤੁਸੀਂ ਅੱਜ ਹੀ ਸਿੰਧੀ ਬੂਟੀ ਦਾ ਸੂਟ ਬਣਾਉਣਾ ਗਾ ਜਾਂ ਟਰੇਸ ਕਰਨੀ ਆ ਜਾਂ ਜਿਵੇਂ ਵੀ ਤੁਹਾਨੂੰ ਲੱਗਦਾ, ਤਾਂ ਸਿੰਪਲ ਤੁਸੀਂ ਰੀਲ ਦਾ ਧਾਗਾ ਲੈ ਲਓ, ਠੀਕ ਹੈ। ਰੀਲ ਦਾ ਧਾਗਾ ਦੂਹਰਾ ਤੀਹਰਾ ਕਰਕੇ, ਚੌਰਾ ਕਰਕੇ, 8 ਲੜਾ ਵੈਸੇ ਸਹੀ ਰਹੂਗਾ। ਜੇ ਤੁਸੀਂ ਰੀਲ ਦਾ ਧਾਗਾ 8 ਲੜਾ ਕਰ ਲਵੋ ਤਾਂ 8 ਲੜਾ ਕਰਕੇ, ਜਾਂ ਤੁਸੀਂ ਆਪਣੇ ਘਰਾਂ ਵਿੱਚ ਨਾ ਇੱਕ ਨਗੰਦਿਆਂ ਵਾਲੀ ਰੀਲ ਹੁੰਦੀ ਹੈ, ਮੈਨੂੰ ਲੱਗਦਾ ਪਿੰਡਾਂ ਵਿੱਚ ਤਾਂ ਹੋਊਗੀ ਹਰੇਕ ਘਰ ਦੇ ਵਿੱਚ, ਤਾਂ ਉਹ ਲੈ ਲਿਓ, ਥੋੜ੍ਹੀ ਜਿਹੀ ਮੋਟੀ ਹੁੰਦੀ ਹੈ, ਠੀਕ ਹੈ। ਨਹੀਂ ਫਿਰ ਸਿੰਪਲ ਰੀਲ ਆ ਨਾ ਜਿਹੜੀ ਸਿਲਾਈ ਵਾਲੀ, ਉਹਨੂੰ 8 ਲੜਾ ਕਰਕੇ ਤੁਸੀਂ ਤਾਂ ਪ੍ਰੈਕਟਿਸ ਹੀ ਕਰਨੀ ਆ, ਸੂਟ ਵੀ ਕੱਢਿਆ ਜਾਊ ਉਹਦੇ ਨਾਲ। ਪਹਿਲਾਂ ਆਪਾਂ ਕੱਢਦੇ ਸੀ, ਆਪਣੀਆਂ ਦਾਦੀਆਂ ਨਾਨੀਆਂ ਸੀ ਜਿਹੜੀਆਂ ਚੁੰਨੀਆਂ ਕੱਢਦੀਆਂ ਹੁੰਦੀਆਂ ਸੀ, ਰੀਲ ਦੇ ਧਾਗੇ ਨਾਲ ਹੀ ਕੱਢਦੇ ਹੁੰਦੇ ਸੀ ਸਿੰਧੀ ਬੂਟੀ ਉਦੋਂ, ਠੀਕ ਹੈ। ਰੀਲ ਦੇ ਧਾਗਾ ਆਪਾਂ ਚੌਰਾ 4 ਲੜਾ, 8 ਲੜਾ, ਜਿੰਨੇ ਲੜਾ ਵੀ ਕਰਨਾ ਕਰਕੇ ਕੱਢ ਲਓ। ਤੁਸੀਂ ਪ੍ਰੈਕਟਿਸ ਕਰਨੀ ਹੈ, ਪ੍ਰੈਕਟਿਸ ਜਿਹੜੇ ਮਰਜ਼ੀ ਥ੍ਰੈਡ ਨਾਲ ਕਰ ਲਓ।
ਜੇ ਤੁਹਾਨੂੰ ਲੱਗਦਾ ਤਾਂ ਆਪਾਂ ਰੀਲ ਦੇ ਧਾਗੇ ਨਾਲ ਵੀ ਇੱਕ ਸਿੰਧੀ ਬੂਟੀ ਬਣਾ ਕੇ ਤੁਹਾਨੂੰ ਦਿਖਾ ਦਿਆਂਗੇ, ਠੀਕ ਹੈ। ਕਮੈਂਟ ਕਰ ਦਿਓ ਜੇ ਰੀਲ ਨਾਲ ਵੀ ਤੁਹਾਨੂੰ ਲੱਗਦਾ ਵੀ ਇੱਕ ਆਪਾਂ ਵੀਡੀਓ ਬਣਾਈਏ ਜਾਂ ਇੱਕ ਬੂਟੀ ਬਣਾਈਏ, ਠੀਕ ਹੈ, ਤਾਂ ਆਪਾਂ ਰੀਲ ਦੇ ਧਾਗੇ ਨਾਲ ਵੀ ਬਣਾ ਦਿਆਂਗੇ। ਨਗੰਦਿਆਂ ਵਾਲੀ ਰੀਲ ਹੁੰਦੀ ਹੈ ਇੱਕ ਥੋੜ੍ਹੀ ਜਿਹੀ ਮੋਟੀ, ਉਹਦੇ ਨਾਲ ਵੀ ਬਣ ਜਾਊਗੀ। ਬਸ ਇਹ ਹੈ ਕਿ ਆਹ ਥ੍ਰੈਡ ਥੋੜ੍ਹੀ ਜਿਹੀ ਇਹਦੇ 'ਚ ਸ਼ਾਈਨਿੰਗ ਹੁੰਦੀ ਹੈ ਜਾਂ ਇੱਕ ਫਿਕਸ ਜਿਹਾ ਸਾਈਜ਼ ਹੁੰਦਾ। ਆਪਣੇ ਕੋਲ ਚਾਰ ਧਾਗੇ ਹੋ ਗਏ, ਤਾਂ ਆਪਾਂ ਪਹਿਲਾ ਚੱਕ ਲਿਆ ਅਤੇ ਤੀਜਾ ਚੱਕ ਲਿਆ। ਲਓ ਜੀ, ਹੁਣ ਆਪਾਂ ਇਹਨੂੰ ਇਹਦੇ ਸਿਰੇ 'ਤੇ ਪਹੁੰਚ ਗਏ ਹਾਂ। ਵੈਸੇ ਜੇ ਤੁਹਾਨੂੰ ਥੋੜ੍ਹੀ ਜਿਹੀ ਦਿੱਕਤ ਆਈ ਨਾ, ਤਾਂ ਪਹਿਲਾਂ ਇਕੱਲੀ ਆਊਟਲਾਈਨਿੰਗ ਸਿੱਖ ਲਿਓ ਉਹਦੀ, ਬਾਅਦ ਵਿੱਚ ਫਿਲ ਕਰਿਓ। ਸੋਹਣੀ ਤਾਂ ਵੈਸੇ ਇਹ ਵੀ ਲੱਗ ਰਹੀ ਹੈ, ਜਿੱਥੇ ਇਹ ਫਿਲ ਨਹੀਂ ਨਾ ਹੋਇਆ, ਇਹਨੂੰ ਸਾਈਡ ਜਿਹੀ 'ਤੇ ਕਰਕੇ ਇੱਥੇ ਸਟੋਨ ਲਾ ਦਿਓ ਇੱਕ ਇੱਕ ਵਿੱਚ, ਤਾਂ ਇਹ ਵੀ ਡਿਜ਼ਾਈਨ ਬਣ ਜਾਣਾ। ਅਤੇ ਆਪਣੇ ਕੋਲ ਚਾਰ ਨੇ ਨਾ, ਪਹਿਲਾ ਅਤੇ ਤੀਜਾ ਆਪਾਂ ਚੱਕ ਲਿਆ। ਦੇਖੋ, ਹੁਣ ਆਪਾਂ ਲਾਸਟ ਸਟੈਪ 'ਤੇ ਆ ਗਏ। ਹੁਣ ਤੁਹਾਨੂੰ ਪਤਾ ਹੋਣਾ, ਥੋੜ੍ਹਾ ਜਿਹਾ ਆਪਾਂ ਐਂ ਕਰਕੇ ਦੇਖੀਏ, ਇੱਥੋਂ ਆਪਾਂ ਧਾਗਾ ਕੱਢਿਆ ਸੀ ਨਾ, ਆਹ ਦੇਖੋ ਦਿਖ ਰਿਹਾ ਹੈ ਨਾ, ਤਾਂ ਇੱਥੇ ਹੀ ਆਪਾਂ ਵਾਪਸ ਲੈ ਜਾਂਗੇ। ਤਾਂ ਇਹ ਹੋ ਗਈ ਆਪਣੀ ਸਿੰਧੀ ਬੂਟੀ 16 box ਵਾਲੀ ਕੰਪਲੀਟ ਹੋ ਗਈ। ਇਹ ਵੀਡੀਓ ਥੋੜ੍ਹੀ ਜਿਹੀ ਲੰਬੀ ਹੋਊਗੀ। ਵੈਸੇ ਤਾਂ ਮੇਰਾ ਮਨ ਹੈ ਕਿ ਪਹਿਲਾਂ ਆਪਾਂ ਇਕੱਲੀ ਆਊਟਲਾਈਨਿੰਗ ਪਾ ਲਈਏ, ਉਸ ਤੋਂ ਬਾਅਦ ਆਪਾਂ ਇਹਨੂੰ ਫਿਲ ਕਰ ਲਈਏ, ਪਰ ਚਲੋ ਦੇਖਦੇ ਹਾਂ ਕਿੰਨੀ ਕੁ ਲੰਬੀ ਹੁੰਦੀ ਹੈ। ਤਾਂ ਇਹ ਆਪਣੇ ਸਟੈਪ ਨੇ ਸੇਮ ਐਜ਼ ਜਿਵੇਂ ਆਪਾਂ ਕੀਤੇ ਨੇ, ਤੁਸੀਂ ਇੱਦਾਂ ਹੀ ਫੋਲੋ ਕਰਨੇ ਨੇ, ਤਾਂ ਤੁਹਾਡੀ ਜਿਹੜੀ ਇਹ ਪਰਫੈਕਟ ਬਣੂਗੀ, ਠੀਕ ਹੈ। ਇਹਦੇ 'ਚ ਕੋਈ ਵੀ ਔਖਾ ਨਹੀਂ ਹੈ। ਜੇ ਇਹਦੇ ਸਾਈਡਾਂ 'ਤੇ ਤੁਸੀਂ ਚਾਰ ਚਾਰ ਬਾਕਸ ਇੱਥੇ ਹੋਰ ਵੀ ਐਡ ਕਰ ਲਓ ਨਾ, ਤਾਂ ਉਹ ਵੀ ਕਵਰ ਹੋ ਜਾਣਗੇ, ਠੀਕ ਹੈ। ਇਹਦਾ ਇਹ ਇੱਕ ਬਸ ਇੱਕ ਨੰਬਰ ਸਟੈਪ ਜਦੋਂ ਤੁਸੀਂ ਮੰਨ ਲਿਆ, ਤਾਂ ਤੁਹਾਡੇ ਆਪੇ ਸਟੈਪ ਸਾਰੇ ਕਵਰ ਹੋ ਜਾਣਗੇ। ਸਾਰੀ ਸਿੰਧੀ ਹੈ ਜਿਹੜੀ, ਇਹਦਾ 16 ਨੇ ਨਾ, ਜੇ ਤੁਸੀਂ ਹੋਰ ਵੀ 16 box ਐਡ ਕਰ ਲਓਗੇ ਇਹਦੇ ਸਾਈਡਾਂ 'ਤੇ, ਜਿਵੇਂ ਇੱਥੇ ਇਹਦੇ ਉੱਪਰ, ਜਿਵੇਂ ਇਹ ਵਾਲਾ ਨਾ, ਇਹਦੇ ਉੱਪਰ ਇੱਥੇ ਇੱਕ ਹੋਰ ਐਡ ਕਰ ਲਓ, ਇੱਧਰ ਕਰ ਲਓ, ਚਾਰੇ ਕੋਨਿਆਂ 'ਤੇ ਇੱਕ ਇੱਕ ਹੋਰ ਬਾਕਸ ਵੀ ਐਡ ਕਰ ਲਓਗੇ ਜਾਂ ਪੂਰਾ ਬਾਕਸ, ਜਿਵੇਂ ਵੀ ਤੁਸੀਂ ਜਿੱਧਰ ਨੂੰ ਮਰਜ਼ੀ ਵਧਾ ਲਓ, ਇਹਨੇ ਆਪਣੇ ਆਪ ਕਵਰ ਹੋ ਹੀ ਜਾਣਾ। ਜਦੋਂ ਇੱਕ ਸਟੈਪ ਆਪਾਂ ਲੈ ਲਿਆ, ਇੱਕ ਸਟੈਪ ਤੋਂ ਸ਼ੁਰੂ ਕੀਤਾ, ਅਗਲੇ ਸਟੈਪ ਆਪਣੇ ਆਪ ਫੋਲੋ ਹੋਈ ਜਾਣਗੇ, ਠੀਕ ਹੈ। ਤਾਂ ਤੁਸੀਂ ਇੱਦਾਂ ਦੇ ਐਕਸਪੈਰੀਮੈਂਟ ਕਰਿਆ ਕਰੋ, ਗਲਤ ਹੋ ਜਾਊ ਤਾਂ ਕੀ ਹੈ, ਪਰ ਉਧੇੜ ਕੇ ਦੁਬਾਰਾ ਬਣਾ ਲਾਂਗੇ। ਤਾਂ ਇਹਦਾ ਸਾਈਜ਼ ਐਕਚੁਅਲ ਆ ਜਿਹੜਾ ਇਹ ਵਾਲਾ ਹੈ, ਠੀਕ ਹੈ, ਦਿਖ ਰਿਹਾ ਤੁਹਾਨੂੰ। ਜਦੋਂ ਇਹ ਪੂਰੀ ਫਿਲ ਹੋਊਗੀ, ਜਿਹੜਾ ਪ੍ਰੋਪਰ ਇਹਦਾ ਸਾਈਜ਼ ਹੈਗਾ ਉਹ ਬਣੂਗਾ। ਤਾਂ ਇਹ ਦੇਖੋ ਕਿੰਨੀ ਗੁੰਦਮੀ ਬਣੀ ਆ, ਦਿਖ ਰਹੀ ਹੈ, ਕੱਲਾ ਕੱਲਾ ਧਾਗਾ ਜਿਹੜਾ ਐਨ ਚਿਣਿਆ ਦਿਖ ਰਿਹਾ ਨਾ। ਤਾਂ ਤੁਹਾਡੀ ਵੀ ਇਹ ਇੱਦਾਂ ਹੀ ਬਣੂਗੀ ਜਦੋਂ ਆਪਾਂ ਇਹਦਾ ਪਰਫੈਕਟ ਸਾਈਜ਼ ਬਣਾਵਾਂਗੇ। ਜਿਹੜਾ ਸਾਈਜ਼ ਆਪਾਂ ਪਿਛਲੀ ਵਾਰ ਜਦੋਂ ਡਿਜ਼ਾਈਨ ਆ ਜਿਹੜਾ ਆਪਾਂ ਟਰੇਸ ਕੀਤਾ ਸੀ ਨਾ ਪੇਪਰ 'ਤੇ, ਦਿਖਾਈ ਦਿੰਦੀ ਹਾਂ ਤੁਹਾਨੂੰ, ਜਿਹੜਾ ਆਹ ਵਾਲਾ ਹੈ, ਠੀਕ ਹੈ। ਹਾਫ ਸੈਂਟੀਮੀਟਰ ਤੋਂ ਥੋੜ੍ਹਾ ਜਿਹਾ ਆਪਾਂ ਜ਼ਿਆਦਾ ਰੱਖਦੇ ਹਾਂ, ਪੁਆਇੰਟ ਕੁ। ਤਾਂ ਇਹ ਵਾਲਾ ਸਾਈਜ਼ ਹੀ ਆਪਾਂ ਇਹ ਵਾਲਾ ਬਣਾਇਆ ਹੈ, ਠੀਕ ਹੈ। ਇਹ ਜਿਹੜੀ ਸਿੰਧੀ ਬਣਾਈ ਹੈ ਇਸ ਸਾਈਜ਼ ਦੀ ਬਣਾਈ ਹੈ, ਤਾਂ ਆਪਣੀ ਪਰਫੈਕਟ ਬਣੀ ਹੈ। ਤੇ ਜਿਹੜੀ ਆਪਾਂ ਇਹ ਵਾਲੀ ਸਿੰਧੀ ਬਣਾਈ ਹੈ ਉਹ ਇਸ ਸਾਈਜ਼ ਦੀ ਬਣਾਈ ਹੈ, 1 ਸੈਂਟੀਮੀਟਰ ਦਾ box ਲੈ ਕੇ। ਤਾਂ ਇਹ ਦੇਖੋ ਵਿਰਲੀ ਰਹਿ ਗਈ। ਜੇ ਤੁਸੀਂ ਇਹੀ ਡਿਜ਼ਾਈਨ ਰੱਖਣਾ ਨਾ, ਥੋੜ੍ਹਾ ਜਿਹਾ ਇਹਨੂੰ ਫਿਨਿਸ਼ਿੰਗ ਦੇ ਕੇ ਤਾਂ ਸੈਂਟਰ ਵਿੱਚ ਇੱਕ ਇੱਕ ਸਟੋਨ ਲਾ ਦਿਓ, ਉਹਦੇ ਨਾਲ ਤੁਹਾਡਾ ਇਹ ਫਿਲ ਵੀ ਹੋ ਜਾਊਗਾ ਅਤੇ ਸੋਹਣਾ ਵੀ ਲੱਗੂਗਾ, ਥੋੜ੍ਹਾ ਵੱਡਾ ਵੀ ਹੋ ਜੂ ਡਿਜ਼ਾਈਨ। ਦੇਖੋ ਇਹ ਇਹਦੇ ਨਾਲੋਂ ਕਿੰਨਾ ਸਾਈਜ਼ ਵੱਡਾ, ਡਬਲ ਸਾਈਜ਼ ਹੈ ਇਹ, ਕਿਉਂਕਿ ਇਹ ਲਗਭਗ ਹਾਫ ਸੈਂਟੀਮੀਟਰ ਆ, ਥੋੜ੍ਹੀ ਜਿਹੀ ਜ਼ਿਆਦਾ ਆ, ਅਤੇ ਇਹ ਆਪਾਂ 1 ਸੈਂਟੀਮੀਟਰ ਰੱਖੀ ਹੈ। ਦੇਖੋ ਕਿੰਨਾ ਸਾਈਜ਼ ਦਾ ਫਰਕ ਪੈ ਗਿਆ, ਅੱਧੋ ਸੁੱਧਾ ਹੋ ਗਿਆ ਨਾ, ਡਬਲ ਹੋ ਗਿਆ ਇਹਦਾ ਸਾਈਜ਼। ਤਾਂ ਸਿੱਖਣ ਲਈ ਤੁਸੀਂ ਇਹੀ ਸਾਈਜ਼ ਫੋਲੋ ਕਰਿਓ, ਠੀਕ ਹੈ। ਇਹਦੇ 'ਚ ਟਾਂਕਾ ਭਰਨਾ ਆਸਾਨ ਹੈ, ਸਮਝਣਾ ਆਸਾਨ ਹੈ। ਇਹਦੇ ਵਿੱਚ ਟਾਂਕਾ ਜਿਹੜਾ ਤੁਸੀਂ ਜਦੋਂ ਚੱਕ ਦੱਬ ਕਰੋਗੇ, ਬਹੁਤ ਬਰੀਕ ਹੈ ਨਾ, ਬਰੀਕ ਹੋਣ ਕਰਕੇ ਇਹਦੀ ਚੱਕ ਦੱਬ ਥੋੜ੍ਹੀ ਜਿਹੀ ਔਖੀ ਹੁੰਦੀ ਹੈ, ਧਾਗਾ ਪਾਟ ਜਾਂਦਾ ਵਾਰ-ਵਾਰ, ਪਤਾ ਨਹੀਂ ਲੱਗਦਾ ਆਪਾਂ ਕਿੱਥੋਂ ਇਨਸਰਟ ਕੀਤਾ ਸੀ। ਤਾਂ ਜਦੋਂ ਤੁਸੀਂ ਇਹਦੀ ਪ੍ਰੈਕਟਿਸ ਕਰ ਲਈ ਫਿਰ ਇਹ ਬਣ ਜਾਏਗੀ ਆਰਾਮ ਨਾਲ। ਤਾਂ ਇਹਦੀ ਇੰਨੀ ਕੁ ਪ੍ਰੈਕਟਿਸ ਕਰੋ ਕਿ ਅਗਲੀ ਵੀਡੀਓ ਦੇ ਵਿੱਚ ਆਪਾਂ ਡਿਜ਼ਾਈਨ ਆ ਜਿਹੜਾ ਸੂਟ 'ਤੇ ਟਰੇਸ ਕਰਨਾ, ਜਦੋਂ ਆਪਾਂ ਟਰੇਸ ਕਰਨਾ ਉਦੋਂ ਤੱਕ ਤੁਹਾਡਾ ਜਿਹੜਾ ਹੱਥ ਟਿਕ ਜਾਵੇ, ਠੀਕ ਹੈ। ਤਾਂ ਆਪਾਂ ਹੁਣ ਸੋਹਣੇ ਸੋਹਣੇ ਸੂਟ ਤਿਆਰ ਕਰਾਂਗੇ, ਬਿਨਾਂ ਸਕਿੱਪ ਕੀਤੇ ਸਟੈਪ, ਕੱਲਾ ਕੱਲਾ ਸਟੈਪ ਫੋਲੋ ਕਰਿਓ। ਫਿਰ ਤੁਸੀਂ ਜਿਹੜੀ ਮਰਜ਼ੀ ਸਿੰਧੀ ਆ ਗਈ, ਚਾਹੇ ਲਾਈਨ ਬਣਾਉਣੀ ਹੈ, ਚਾਹੇ 4 box ਵਾਲੀ ਹੈ, ਚਾਹੇ 16 box ਵਾਲੀ ਹੈ, ਚਾਹੇ 50 box ਹੋਣ, ਤੁਸੀਂ ਸਾਰੇ ਕਵਰ ਕਰ ਲਓਗੇ, ਠੀਕ ਹੈ ਜੀ। ਤਾਂ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਸਤਿ ਸ਼੍ਰੀ ਅਕਾਲ ਜੀ, ਬਣੇ ਰਹੋ ਵੀਡੀਓ ਦੇ ਨਾਲ।